ਟ੍ਰੈਫਿਕ ਦੇ ਨਾਲ ਜਿਹੜੀ ਜੁੜੀ ਹੋਈ ਹੈ ਇੱਕ ਵੱਡੀ ਖਬਰ ਜਿਹੜੀ ਹੈ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਜਗਰਾਉਂ ਪੁਲ ਉੱਪਰ ਖੜੇ ਹਾਂ, ਜਿੱਥੇ ਨਿਊ ਜਿਹੜਾ ਹਾਈਟੈਕ ਡਿਜੀਟਲ ਟ੍ਰੈਫਿਕ ਲਾਈਟ ਦਾ ਜਿਹੜਾ ਸਿਸਟਮ ਹੈ ਉਹ ਇੰਸਟਾਲ ਕੀਤਾ ਗਿਆ, ਜਿਸ ਦੇ ਕਰਕੇ ਕਈ ਸਾਲਾਂ ਤੋਂ ਬੰਦ ਜਿਹੜਾ ਇਹ ਰੋਡ ਜਿਹੜਾ ਹੁਣ ਤੁਸੀਂ ਅ, ਇਸ ਦਾ ਵਰਤੋਂ ਦੇ ਵਿੱਚ ਆਏਗਾ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਰੋਡ ਆ ਰਿਹਾ ਪਿੱਛੋਂ, ਇਹ ਦੁਰਗਾ ਮਾਤਾ ਮੰਦਿਰ ਤੋਂ ਜਿਹੜਾ ਰੋਡ ਆਉਂਦਾ ਹੈ ਟੂਵਰਡਸ ਜਿਹੜਾ ਜਗਰਾਉਂ ਪੁਲ ਚੜ੍ਹ ਕੇ ਆਉਂਦਾ, ਤਾਂ ਅ, ਜਿੱਥੋਂ ਜੇਕਰ ਤੁਸੀਂ ਢੋਲੇਵਾਲ ਵਾਲੀ ਸਾਈਡ ਤੇ ਜਾਣਾ ਹੁੰਦਾ ਸੀ, ਤੁਹਾਨੂੰ ਹੁਣ ਪਹਿਲਾਂ ਲੋਕਲ ਅੱਡੇ ਤੋਂ ਥੱਲੋਂ ਘੁੰਮ ਕੇ ਫਿਰ ਦੁਬਾਰਾ ਅ, ਉਸ ਰੋਡ ਤੇ ਜਾ ਕੇ ਤੁਹਾਨੂੰ ਜਾਣ ਜਿਹੜੀ ਆ ਉਹ ਅ, ਇਜਾਜ਼ਤ ਮਿਲਦੀ ਸੀ। ਪਰ ਹੁਣ ਅ, ਇਸ ਰੋਡ ਦੇ ਖੁੱਲਣ ਦੇ ਨਾਲ ਜਿਹੜਾ ਤੁਹਾਡਾ ਸਮਾਂ ਵੀ ਘਟੇਗਾ, ਲੁਧਿਆਣਾ ਸ਼ਹਿਰ ਦਾ ਜਿਹੜਾ ਉਹ ਟ੍ਰੈਫਿਕ ਵੀ ਘਟਦਾ ਹੋਇਆ ਨਜ਼ਰ ਆਏਗਾ। ਅ, ਹਰੇਕ ਤਰਫ ਜਿਹੜੀ ਹੈ ਇਹ ਲਾਈਟਸ ਤੁਹਾਨੂੰ ਲੱਗੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਜਿੱਥੇ ਇਹ ਲੁਧਿਆਣਾ ਦਾ ਪੁਲਿਸ ਪ੍ਰਸ਼ਾਸਨ ਲੁਧਿਆਣੇ ਦੀ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਲਗਾਤਾਰ ਜਿਹੜੇ ਹੈ ਉਹ ਯਤਨ ਕਰਦਾ ਹੋਇਆ ਨਜ਼ਰ ਆਉਂਦਾ। ਜਿਹੜਾ ਹੁਣ ਇਹ ਲੁਧਿਆਣਾ ਦੇ ਅ, ਜਗਰਾਉਂ ਪੁਲ ਵਾਲੀ ਸਾਈਡ ਜਿੱਥੇ ਇਹ ਯਤਨ ਕੀਤੇ ਗਏ ਨੇ, ਜਿੱਥੇ ਹੁਣ ਹਾਈਟੈਕ ਡਿਜੀਟਲ ਟ੍ਰੈਫਿਕ ਲਾਈਟਸ ਜਿਹੜੀਆਂ ਨੇ ਉਹ ਇੱਥੇ ਇੰਸਟਾਲ ਕੀਤੀਆਂ ਗਈਆਂ ਨੇ। ਟ੍ਰੈਫਿਕ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣਾ ਸਮਾਂ ਜਿਹੜਾ ਉਹ ਅ, ਤੈਅ ਕਰਨਗੀਆਂ। ਜੇਕਰ ਟ੍ਰੈਫਿਕ ਕਿਸੇ ਸਾਈਡ ਤੇ ਘੱਟ ਹੋਏਗਾ ਤਾਂ ਆਟੋਮੈਟਿਕਲੀ ਜਿਹੜੀ ਅ, ਉਹਦਾ ਸਮਾਂ ਹੈ ਉਹ ਸਕਿਪ ਹੋ ਕੇ ਅ, ਦੂਜਾ ਜਿਹੜਾ ਟ੍ਰੈਫਿਕ ਹੈ ਉਸ ਨੂੰ ਜਿਹੜਾ ਰਸਤਾ ਉਹ ਉਸੇ ਟਾਈਮ ਦਿੱਤਾ ਜਾਏ। ਲੁਧਿਆਣਾ ਮਹਾਨਗਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਲੁਧਿਆਣੇ ਦੇ ਟ੍ਰੈਫਿਕ ਵਾਸਤੇ ਜੁੜੀ ਹੋਈ ਟ੍ਰੈਫਿਕ ਦੇ ਨਾਲ ਜਿਹੜੀ ਜੁੜੀ ਹੋਈ ਹੈ ਇੱਕ ਵੱਡੀ ਖਬਰ ਜਿਹੜੀ ਹੈ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਬਿਲਕੁਲ ਦੱਸ ਦਈਏ ਕਿ ਇਸ ਸਮੇਂ ਅ, ਜਗਰਾਉਂ ਪੁਲ ਉੱਪਰ ਖੜੇ ਹਾਂ, ਜਿੱਥੇ ਨਿਊ ਜਿਹੜਾ ਹਾਈਟੈਕ ਡਿਜੀਟਲ ਟ੍ਰੈਫਿਕ ਲਾਈਟ ਦਾ ਜਿਹੜਾ ਸਿਸਟਮ ਹੈ ਉਹ ਇੰਸਟਾਲ ਕੀਤਾ ਗਿਆ, ਜਿਸ ਦੇ ਕਰਕੇ ਕਈ ਸਾਲਾਂ ਤੋਂ ਬੰਦ ਜਿਹੜਾ ਇਹ ਰੋਡ ਜਿਹੜਾ ਹੁਣ ਤੁਸੀਂ ਅ, ਇਸ ਦਾ ਵਰਤੋਂ ਦੇ ਵਿੱਚ ਆਏਗਾ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਰੋਡ ਆ ਰਿਹਾ ਪਿੱਛੋਂ, ਇਹ ਦੁਰਗਾ ਮਾਤਾ ਮੰਦਿਰ ਤੋਂ ਜਿਹੜਾ ਰੋਡ ਆਉਂਦਾ ਹੈ ਟੂਵਰਡਸ ਜਿਹੜਾ ਜਗਰਾਉਂ ਪੁਲ ਚੜ੍ਹ ਕੇ ਆਉਂਦਾ, ਤਾਂ ਅ, ਜਿੱਥੋਂ ਜੇਕਰ ਤੁਸੀਂ ਢੋਲੇਵਾਲ ਵਾਲੀ ਸਾਈਡ ਤੇ ਜਾਣਾ ਹੁੰਦਾ ਸੀ, ਤੁਹਾਨੂੰ ਹੁਣ ਪਹਿਲਾਂ ਲੋਕਲ ਅੱਡੇ ਤੋਂ ਥੱਲੋਂ ਘੁੰਮ ਕੇ ਫਿਰ ਦੁਬਾਰਾ ਅ, ਉਸ ਰੋਡ ਤੇ ਜਾ ਕੇ ਤੁਹਾਨੂੰ ਜਾਣ ਜਿਹੜੀ ਆ ਉਹ ਅ, ਇਜਾਜ਼ਤ ਮਿਲਦੀ ਸੀ। ਪਰ ਹੁਣ ਅ, ਇਸ ਰੋਡ ਦੇ ਖੁੱਲਣ ਦੇ ਨਾਲ ਜਿਹੜਾ ਤੁਹਾਡਾ ਸਮਾਂ ਵੀ ਘਟੇਗਾ, ਲੁਧਿਆਣਾ ਸ਼ਹਿਰ ਦਾ ਜਿਹੜਾ ਉਹ ਟ੍ਰੈਫਿਕ ਵੀ ਘਟਦਾ ਹੋਇਆ ਨਜ਼ਰ ਆਏਗਾ। ਇਸ ਦੇ ਨਾਲ ਲੋਕ ਆਪਣੀ ਮੰਜ਼ਿਲ ਤੇ ਵੀ ਜਿਹੜੇ ਨੇ ਉਹ ਜਲਦੀ ਪਹੁੰਚਦੇ ਹੋਏ ਨਜ਼ਰ ਆਉਣਗੇ। ਇਸ ਦੇ ਨਾਲ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿੱਥੇ ਹਰੇਕ ਤਰਫ ਜਿਹੜੀ ਹੈ ਇਹ ਲਾਈਟਸ ਤੁਹਾਨੂੰ ਲੱਗੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਜਿੱਥੇ ਇਹ ਲੁਧਿਆਣਾ ਦਾ ਪੁਲਿਸ ਪ੍ਰਸ਼ਾਸਨ ਲੁਧਿਆਣੇ ਦੀ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਲਗਾਤਾਰ ਜਿਹੜੇ ਹੈ ਉਹ ਯਤਨ ਕਰਦਾ ਹੋਇਆ ਨਜ਼ਰ ਆਉਂਦਾ, ਤਾਂ ਇੱਥੇ ਇੱਕ ਯਤਨ ਜਿਹੜਾ ਹੁਣ ਇਹ ਲੁਧਿਆਣਾ ਦੇ ਅ, ਜਗਰਾਉਂ ਪੁਲ ਵਾਲੀ ਸਾਈਡ ਜਿੱਥੇ ਇਹ ਯਤਨ ਕੀਤੇ ਗਏ ਨੇ, ਜਿੱਥੇ ਹੁਣ ਹਾਈਟੈਕ ਡਿਜੀਟਲ ਟ੍ਰੈਫਿਕ ਲਾਈਟਸ ਜਿਹੜੀਆਂ ਨੇ ਉਹ ਇੱਥੇ ਇੰਸਟਾਲ ਕੀਤੀਆਂ ਗਈਆਂ ਨੇ, ਜਿਹੜੀਆਂ ਟ੍ਰੈਫਿਕ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣਾ ਸਮਾਂ ਜਿਹੜਾ ਉਹ ਅ, ਤੈਅ ਕਰਨਗੀਆਂ। ਜੇਕਰ ਟ੍ਰੈਫਿਕ ਕਿਸੇ ਸਾਈਡ ਤੇ ਘੱਟ ਹੋਏਗਾ ਤਾਂ ਆਟੋਮੈਟਿਕਲੀ ਜਿਹੜੀ ਅ, ਉਹਦਾ ਸਮਾਂ ਹੈ ਉਹ ਸਕਿਪ ਹੋ ਕੇ ਅ, ਦੂਜਾ ਜਿਹੜਾ ਟ੍ਰੈਫਿਕ ਹੈ ਉਸ ਨੂੰ ਜਿਹੜਾ ਰਸਤਾ ਉਹ ਉਸੇ ਟਾਈਮ ਦਿੱਤਾ ਜਾਏਗਾ। ਇਸ ਦੇ ਨਾਲ ਵੱਡੀ ਖਬਰ ਇਹ ਵੀ ਹੈ ਵੀ ਜਿੱਥੇ ਕੱਲ ਰਾਤ ਤੋਂ ਜਿਹੜਾ ਇਹ ਸਿਸਟਮ ਆਪਰੇਟ ਕੀਤਾ ਜਾ ਰਿਹਾ, ਤਾਂ ਬਿਲਕੁਲ ਕੱਲ ਸਵੇਰ ਤੋਂ ਜਿਹੜਾ ਪੁਲਿਸ ਪ੍ਰਸ਼ਾਸਨ ਇਸ ਦੇ ਅ, ਬਿਲਕੁਲ ਸਮੂਥ ਰਨਿੰਗ ਵਾਸਤੇ ਲਗਾਤਾਰ ਇਸ ਦੀ ਚੈਕਿੰਗ ਕਰਦਾ ਹੋਇਆ ਨਜ਼ਰ ਆਇਆ ਸੀਗਾ। ਏਸੀਪੀ ਗੁਰਦੇਵ ਸਿੰਘ ਵੱਲੋਂ ਜਿਹੜੀ ਹੈ ਇਸ ਚੀਜ਼ ਦੀ ਜਾਣਕਾਰੀ ਦਿੱਤੀ ਗਈ ਸੀ ਰਾਤ ਕਿ ਜਿਸ ਤਰ੍ਹਾਂ ਸਾਰੀ ਟ੍ਰੈਫਿਕ ਲਾਈਟਸ ਹੈ, ਇਸ ਦੇ ਅਸੀਂ ਲਗਾਤਾਰ ਉਹ ਸਿਸਟਮ ਚੈੱਕ ਕਰਦੇ ਹੋਏ ਨਜ਼ਰ ਆਉਂਦੇ, ਇਸ ਦੀ ਜਿਹੜੀ ਟਾਈਮਿੰਗ ਉਹ ਸੈੱਟ ਕਰਦੇ ਹੋਏ ਨਜ਼ਰ ਆਉਂਦੇ, ਤਾਂ ਜੋ ਜਿਹੜਾ ਇਸ ਰੋਡ ਦੇ ਉੱਤੇ ਜਿਸ ਤਰੀਕੇ ਨਾਲ ਟ੍ਰੈਫਿਕ ਲੱਗਦਾ ਉਸ ਦੀ ਸਮੱਸਿਆ ਜਿਹੜੀ ਹੈ ਉਹ ਘਟਦੀ ਹੋਈ ਨਜ਼ਰ ਆਵੇ। ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜਾ ਉਹ ਟ੍ਰੈਫਿਕ ਨੂੰ ਨਿਰੰ ਕੰਟਰੋਲ ਕਰਨ ਵਾਸਤੇ, ਉਸ ਨੂੰ ਸਮੂਥ ਮੂਵਿੰਗ ਰੱਖਣ ਵਾਸਤੇ ਜਿਹੜਾ ਲਗਾਤਾਰ ਜਿਹੜੇ ਨੇ ਇਸ ਤਰੀਕੇ ਦੇ ਉਪਰਾਲੇ ਜਿਹੜੇ ਨੇ ਕੀਤੇ ਜਾ ਰਹੇ ਨੇ। ਜਿਹੜਾ ਲੁਧਿਆਣੇ ਦਾ ਭਾਰਤ ਨਗਰ ਚੌਂਕ ਹੈ, ਉਸ ਦੇ ਵਿੱਚ ਜਿਹੜੀਆਂ ਨੇ ਇਸੇ ਤਰੀਕੇ ਨਾਲ ਹਾਈ ਟੈਕ ਜਿਹੜੀਆਂ ਨੇ ਉਹ ਟ੍ਰੈਫਿਕ ਲਾਈਟਸ ਲਗਾਈਆਂ ਗਈਆਂ ਸੀ, ਤਾਂ ਜੋ ਉਸ ਦੀ ਜਿਹੜੀ ਮੂਵਮੈਂਟ ਹੈ ਇਸ ਤਰੀਕੇ ਨਾਲ ਫਰੀਲੀ ਹੋ ਸਕੇ। ਉਸੇ ਦੇ ਚੱਲਦੇ ਹੋਏ ਹੁਣ ਜਿਹੜਾ ਦੂਜਾ ਉਪਰਾਲਾ ਇਹ ਲੁਧਿਆਣਾ ਦੇ ਜਗਰਾਉਂ ਪੁਲ ਦੇ ਜਿਹੜੀਆਂ ਟ੍ਰੈਫਿਕ ਲਾਈਟਸ ਉਸ ਦੇ ਉੱਤੇ ਕੀਤਾ ਗਿਆ, ਜਿੱਥੇ ਹੁਣ ਤੁਹਾਨੂੰ ਜੇਕਰ ਤੁਸੀਂ ਦੁਰਗਾ ਮਾਤਾ ਮੰਦਿਰ ਵਾਲੀ ਸਾਈਡ ਤੋਂ ਆ ਰਹੇ ਹੋ, ਜੇਕਰ ਉਸ ਤੋਂ ਬਾਅਦ ਤੁਸੀਂ ਢੋਲੇ ਵਾਲੇ ਜਾਂ ਵਰਧਮਾਨ ਚੌਂਕ ਵਾਲੀ ਸਾਈਡ ਜਾਣਾ, ਤਾਂ ਤੁਹਾਨੂੰ ਜਿੱਥੇ ਪਹਿਲਾਂ ਲੋਕਲ ਅੱਡੇ ਤੋਂ ਹੁੰਦੇ ਹੋਏ ਜਿਹੜਾ ਉਹ ਯੂ ਟਰਨ ਮਾਰ ਕੇ ਫਿਰ ਦੁਬਾਰਾ ਉਸੇ ਪੁਲ ਚੜ੍ਹਨਾ ਪੈਂਦਾ ਸੀਗਾ, ਪਰ ਹੁਣ ਤੁਸੀਂ ਉਹ ਉਸੇ ਸਿੱਧਾ ਡਾਇਰੈਕਟ ਜਿਹੜਾ ਉਸ ਰੋਡ ਤੋਂ ਜਿਹੜਾ ਤੁਸੀਂ ਨਿਕਲ ਕੇ ਆ ਸਕਦੇ ਹੋ। ਇਸ ਨਾਲ ਤੁਹਾਨੂੰ ਇਹ ਵੀ ਜਾਣਕਾਰੀ ਦਿੰਦੇ ਆ ਵੀ ਕਈ ਸਾਲਾਂ ਬਾਅਦ ਜਿਹੜਾ ਇਹ ਰਸਤਾ ਹੁਣ ਆਮ ਜਨਤਾ ਵਾਸਤੇ ਉਹ ਖੁੱਲ੍ਹਦਾ ਹੋਇਆ ਨਜ਼ਰ ਆਏਗਾ, ਜਿੱਥੇ ਹੁਣ ਆਮ ਜਿਹੜੀ ਜਨਤਾ, ਲੁਧਿਆਣੇ ਦੀ ਜਨਤਾ ਇਸ ਰਸਤੇ ਨੂੰ ਜਿਹੜਾ ਉਹ ਇਸਤੇਮਾਲ ਕਰਦੀ ਹੋਈ ਜਿਹੜੀ ਨਜ਼ਰ ਆਏਗੀ, ਕਿਉਂਕਿ ਟ੍ਰੈਫਿਕ ਲਾਈਟਸ ਜਿਹੜੀਆਂ ਨੇ high tech digital traffic lights ਜਿਹੜੀਆਂ ਨੇ ਲੱਗ ਚੁੱਕੀਆਂ ਨੇ, ਜਿਸ ਦੀ ਵਰਤੋਂ ਜਿਹੜੀ ਹੈ ਹੁਣ ਸ਼ੁਰੂ ਕਰ ਦਿੱਤੀ ਜਾਏਗੀ ਤੇ ਜਲਦ ਜਿਹੜੀ ਹੈ ਬੈਰੀਕੇਡਿੰਗ ਹੈ ਹਟ ਕੇ ਤੇ ਲੁਧਿਆਣੇ ਦੇ ਲੋਕਾਂ ਵਾਸਤੇ ਸੜਕ ਜਿਹੜੀ ਹੈ ਇਹ ਸ਼ੁਰੂ ਕਰ ਦਿੱਤੀ ਜਾਏਗੀ। ਇਹ ਵੱਡੀ ਗੱਲ ਇਹ ਹੈ ਕਿ ਕਈ ਸਾਲਾਂ ਬਾਅਦ ਜਿਹੜੀ ਹੈ ਰੋਡ ਚੱਲਦੀ ਹੋਈ ਨਜ਼ਰ ਆਏਗੀ, ਉਸੇ ਤਰੀਕੇ ਨਾਲ ਜਿਹੜੀ ਹੈ ਮੂਵਮੈਂਟ ਹੁੰਦੀ ਹੋਈ ਨਜ਼ਰ ਆਏਗੀ। ਤਾਂ ਲੁਧਿਆਣਾ ਦੇ ਟ੍ਰੈਫਿਕ ਨਾਲ ਜੁੜੀ ਹੋਈ ਇਹ ਇਸ ਸਮੇਂ ਦੀ ਵੱਡੀ ਖਬਰ ਹੈ, ਜਿੱਥੇ ਇੱਥੋਂ ਦੇ ਏਸੀਪੀ ਗੁਰਦੇਵ ਸਿੰਘ ਜੀ ਵੱਲੋਂ ਜਿਹੜੀ ਹੈ ਰਾਤੀ ਇਸ ਚੀਜ਼ ਦਾ ਸਾਰੀ ਇਨਫੋਰਮੇਸ਼ਨ ਦਿੱਤੀ ਗਈ ਹੈ ਕਿ ਟ੍ਰੈਫਿਕ ਲਾਈਟਸ ਨੇ ਜਿਹੜੀਆਂ ਉਹ ਇੱਥੇ ਲਗਾ ਦਿੱਤੀਆਂ ਗਈਆਂ ਨੇ, ਹਾਈ ਟੈਕ ਜਿਹੜੀਆਂ ਡਿਜੀਟਲ ਟ੍ਰੈਫਿਕ ਲਾਈਟਸ ਜਿਹੜੀਆਂ ਨੇ ਇੱਥੇ ਇੰਸਟਾਲ ਕਰ ਦਿੱਤੀਆਂ ਗਈਆਂ ਨੇ, ਜਿਹੜੀਆਂ ਹੁਣ ਲੁਧਿਆਣੇ ਦੇ ਟ੍ਰੈਫਿਕ ਨੂੰ ਜਿਹੜਾ ਉਹ ਕੰਟਰੋਲ ਕਰਦੀਆਂ ਹੋਈਆਂ ਨਜ਼ਰ ਆਉਣਗੀਆਂ। ਜਿੱਥੇ ਭਾਰੀ ਜਾਮ ਜਿਹੜਾ ਬਿਜ਼ੀ ਜਦੋਂ ਪੀਕ ਆਵਰਸ ਹੁੰਦੇ ਨੇ ਤਾਂ ਉਸ ਸਮੇਂ ਇੱਥੇ ਭਾਰੀ ਜਾਮ ਜਿਹੜਾ ਦੇਖਣ ਨੂੰ ਲੱਗਦਾ ਸੀ, ਲੋਕਾਂ ਨੂੰ ਲੰਬੀਆਂ ਕਤਾਰਾਂ ਦੇ ਵਿੱਚ ਪਿੱਛੇ ਖੜੇ ਰਹਿ ਕੇ ਆਪਣੀ ਵਾਰੀ ਦੀ ਉਡੀਕ ਕਰਨੀ ਪੈਂਦੀ ਸੀ। ਹੁਣ ਪਰ ਜਿੱਥੇ ਇਹ ਟ੍ਰੈਫਿਕ ਲਾਈਟ ਜਿਹੜੀਆਂ ਨੇ high tech digital traffic lights ਲੱਗੀਆਂ ਨੇ, ਤਾਂ ਉੱਥੇ ਲੁਧਿਆਣੇ ਦੇ ਟ੍ਰੈਫਿਕ ਦੇ ਵਿੱਚ ਜਿਹੜਾ ਉਹ ਕਾਫੀ ਸੁਧਾਰ ਦੇਖਣ ਨੂੰ ਮਿਲੇਗਾ। ਤੇ ਇੱਥੋਂ ਦੇ ਜਿਹੜੇ ਟ੍ਰੈਫਿਕ ਪੁਲਿਸ ਦੇ ਇੰਚਾਰਜ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕਦ ਤੱਕ ਜਿਹੜੀ ਹੈ ਇਹ ਸ਼ੁਰੂ ਹੋ ਜਾਏਗੀ ਤੇ ਇਹਦੀ ਮੂਵਮੈਂਟ ਜਿਹੜੀ ਹੈ ਉਹ ਕਿਸ ਤਰੀਕੇ ਨਾਲ ਰਹੇਗੀ।
ਜਗਰਾਉਂ ਬ੍ਰਿਜ ਤੇ ਮੌਜੂਦ ਹਾਂ। ਅੱਜ ਇਹ ਜਗਰਾਉਂ ਬ੍ਰਿਜ ਤੇ ਨਵੀਆਂ ਆਟੋਮੈਟਿਡ ਜਿਹੜੀਆਂ ਟ੍ਰੈਫਿਕ ਲਾਈਟ ਜੰਕਸ਼ਨ ਹੈ, ਇਹ ਸ਼ੁਰੂ ਕੀਤਾ ਗਿਆ ਹੈ। ਇੱਥੇ ਪਹਿਲਾਂ ਪੁਰਾਣੀਆਂ ਲਾਈਟਾਂ ਸੀ ਤੇ ਇੱਕ ਵਿਵਸਥਾ ਸੀ ਕਿ ਦੁਰਗਾ ਮਾਤਾ ਮੰਦਿਰ ਤੋਂ ਆਉਣ ਵਾਲੀ ਟ੍ਰੈਫਿਕ ਨੂੰ ਅਸੀਂ ਬੈਰੀਕੇਡ ਲਾ ਕੇ ਘੰਟਾ ਘਰ ਵੱਲ ਮੋੜ ਕੇ ਅੱਗੇ ਥੱਲਿਓਂ ਆਪਾਂ ਘੁਮਾਉਂਦੇ ਸੀ, ਜਿਵੇਂ ਕਿ ਤੁਸੀਂ ਰੋਜ਼ ਘੁੰਮਦੇ ਹੁੰਦੇ ਸੀ। ਮਾਨਯੋਗ ਕਮਿਸ਼ਨਰ ਪੁਲਿਸ ਸ੍ਰੀ ਸਵਪਨ ਸ਼ਰਮਾ ਜੀ ਆਈਪੀਐਸ, ਉਹਨਾਂ ਨੇ ਉਹਨਾਂ ਦਾ ਇੱਕ ਵਿਜ਼ਨ ਸੀ ਕਿ ਆਪਾਂ ਟ੍ਰੈਫਿਕ ਨੂੰ ਬਹੁਤ ਈਜ਼ ਕਰਨਾ। ਉਹਦੇ ਵਾਸਤੇ ਨਵੀਆਂ ਲਾਈਟਾਂ ਜਿਹੜੀਆਂ ਲਾਈਆਂ ਗਈਆਂ ਨੇ, ਇਹਨਾਂ ਲਾਈਟਾਂ ਨੂੰ ਅੱਜ ਸਾਰੇ ਦਿਨ ਤੋਂ ਅਸੀਂ ਅਬਜ਼ਰਵ ਕੀਤਾ। ਕੰਪਨੀ ਦੇ ਇੰਜੀਨੀਅਰ ਜਿਹੜੇ ਹੈਗੇ ਆ, ਉਹਨਾਂ ਨੂੰ ਇਹਨਾਂ ਨੂੰ ਬੰਦ ਕਰ ਲੈ ਬਿਨਾਂ ਮਤਲਬ ਤੋਂ ਹੂਟਰ। ਇਹਨਾਂ ਨੂੰ ਅਸੀਂ ਇੰਜੀਨੀਅਰਸ ਨੂੰ ਮੌਕਾ ਤੇ ਬੁਲਾ ਕੇ ਅਸੀਂ ਸਿਸਟਮ ਨੂੰ ਦਿਖਾਇਆ। ਇਹ ਸਿਸਟਮ 'ਚ ਅਲੱਗ-ਅਲੱਗ ਜਿਹੜੇ ਟਾਈਮ ਤੇ ਜਿਹੜਾ ਸਾਨੂੰ ਸੈਟਿੰਗ ਕਰਵਾਈ ਹੈ, ਕਿਉਂਕਿ ਕਿਹੜੇ ਪਾਸੇ ਟ੍ਰੈਫਿਕ ਵੱਧ ਹੈ, ਕਿਹੜੇ ਪਾਸੇ ਘੱਟ ਹੈ। ਮੈਂ ਦੱਸਣਾ ਚਾਹੁੰਦਾ, ਇਹ ਆਟੋਮੇਟਿਡ ਲਾਈਟ ਸਿਸਟਮ ਹੈ ਜਿਹੜਾ ਕਿ ਜੇ ਕਿਸੇ ਪਾਸੇ ਟ੍ਰੈਫਿਕ ਨਹੀਂ ਹੈ, ਭਾਵੇਂ ਉਹ ਟਾਈਮ ਸੱਠ ਸੈਕਿੰਡ ਦਾ ਹੈ, ਜੇ ਉਹ ਚਾਲੀ ਸੈਕਿੰਡ 'ਚ ਸਾਰੀ ਟ੍ਰੈਫਿਕ ਖਤਮ ਹੋ ਜਾਂਦੀ ਹੈ ਤਾਂ ਵੀਹ ਸੈਕਿੰਡ ਜਿਹੜੀ ਖਾਲੀ ਸੜਕ ਦੀ ਲਾਈਟ ਨਹੀਂ ਰਹੇਗੀ, ਉਹ ਸਕਿਪ ਕਰ ਜਾਏਗੀ ਤੇ ਜਿਹੜੀ ਅਗਲੀ ਲਾਈਟ ਚੱਲ ਪਏਗੀ। ਸੋ ਇਸ ਸਿਸਟਮ ਨੂੰ ਚਲਾਉਣ ਵਿੱਚ ਹੁਣ ਸਾਡੀ ਤੁਹਾਨੂੰ ਅਪੀਲ ਹੈ ਕਿ ਤੁਸੀਂ ਸਾਡਾ ਸਾਥ ਦਿਓ। ਜਿਹੜੇ ਵੀ ਵਾਹਨ ਚਾਲਕ ਜਗਰਾਉਂ ਬ੍ਰਿਜ ਨੂੰ ਯੂਜ਼ ਕਰਦੇ ਆ, ਸਵੇਰ ਟਾਈਮ ਜਾਂ ਸ਼ਾਮ ਟਾਈਮ ਤੁਸੀਂ ਇੱਥੋਂ ਲੰਘਦੇ ਹੋ, ਕਿਉਂਕਿ ਜਦੋਂ ਵੀ ਕੋਈ ਨਵਾਂ ਸਿਸਟਮ ਚਾਲੂ ਹੁੰਦਾ ਤਾਂ ਉਹਨੂੰ ਪੂਰਾ ਅੱਛੇ ਢੰਗ ਨਾਲ ਚੱਲਣ 'ਚ ਥੋੜਾ ਜਿਹਾ ਟਾਈਮ ਲੱਗਦਾ ਤੇ ਸਾਨੂੰ ਵਿਵਸਥਾ ਨੂੰ ਸੈੱਟ ਕਰਨ ਵਾਸਤੇ ਵਾਰ-ਵਾਰ ਜਿਹੜੀ ਟਾਈਮ ਦੀ ਜਿਹੜੀ ਸੈਟਿੰਗ ਹੈ ਉਹ ਕਰਨੀ ਪੈਂਦੀ ਹੈ। ਯਕੀਨ ਕਰਿਓ ਕਿ ਅੱਜ ਸਵੇਰ ਤੋਂ ਹੀ ਜਿਉਂ ਹੀ ਅਸੀਂ ਇਹ ਸਿਸਟਮ ਨੂੰ ਸੈੱਟ ਕਰਵਾ ਰਹੇ ਹਾਂ ਤਾਂ ਇੰਜੀਨੀਅਰ ਸਾਹਿਬ ਨੇ ਕਈ ਵਾਰ ਟਾਈਮ ਜਿਹੜਾ ਹੈਗਾ ਉਹ ਕਿਸੇ ਪਾਸੇ ਘਟਾਇਆ ਤੇ ਕਿਸੇ ਪਾਸੇ ਵਧਾਇਆ। ਸੋ ਇਹ ਸਾਰਾ ਸਿਸਟਮ ਦੇ ਪਿੱਛੇ ਜਿਹੜੀ ਸਾਡਾ ਜ਼ੋਰ ਹੈ ਉਹ ਇਹ ਹੈ ਕਿ ਸਾਡੇ ਲੁਧਿਆਣਾ ਸ਼ਹਿਰ ਨਿਵਾਸੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਟ੍ਰੈਫਿਕ ਦੀ ਤੰਗੀ ਨਾ ਆਵੇ। ਜਿੱਥੇ ਜਿੱਥੇ ਟ੍ਰੈਫਿਕ ਦੀ ਕੋਈ ਸਮੱਸਿਆ ਹੈ, ਅਸੀਂ ਬਹੁਤ ਜ਼ੋਰ ਲਾ ਕੇ ਇਹਨਾਂ ਸਮੱਸਿਆਵਾਂ ਨੂੰ ਦੂਰ ਕਰਨ ਵਾਸਤੇ ਮਾਨਯੋਗ ਕਮਿਸ਼ਨਰ ਪੁਲਿਸ, ਸਾਡੇ ਏਡੀਸੀਪੀ ਟ੍ਰੈਫਿਕ ਮੈਡਮ ਤੇ ਸਾਡੀ ਟ੍ਰੈਫਿਕ ਦੀ ਸਾਰੀ ਟੀਮ ਥੱਲੇ ਤੋਂ ਲੈ ਕੇ ਉੱਪਰ ਤੱਕ ਅਸੀਂ ਜ਼ੋਰ ਲਾ ਰਹੇ ਹਾਂ ਸਾਰੇ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਨਾਲ ਸਾਡੇ ਕਿਸੇ ਸ਼ਹਿਰੀ ਨੂੰ ਜੂਝਣਾ ਨਾ ਪਵੇ। ਪਰ ਇੱਥੇ ਇੱਕ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਿਸਟਮ ਨੂੰ ਸੈੱਟ ਕਰਨ ਵਿੱਚ, ਚੰਗੀ ਵਿਵਸਥਾ ਨੂੰ ਚਲਾਉਣ ਵਿੱਚ ਸਾਡਾ ਸਹਿਯੋਗ ਜ਼ਰੂਰ ਕਰੋ। ਉਹ ਕਿਵੇਂ ਸਹਿਯੋਗ ਤੁਸੀਂ ਕਰ ਸਕਦੇ ਹੋ? ਲਾਈਟ ਸਿਸਟਮ ਨੂੰ ਲਾਈਟ ਦੇ ਤਰੀਕੇ ਨਾਲ ਉਹਦੇ ਤੇ ਚੱਲੋ। ਤੁਹਾਡੀ ਲਾਈਟ ਜਿਹੜੀ ਤੁਹਾਡੀ ਲਾਈਟ ਆ, ਉਹਦੇ ਮੁਤਾਬਕ ਤੁਸੀਂ ਆਪਣਾ ਜਿਹੜਾ ਅੱਗੇ ਵਧੋ। ਨਾਲ ਦੀ ਨਾਲ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਰੋਂਗ ਸਾਈਡ ਡਰਾਈਵਿੰਗ ਹੈ ਜਿਹੜੀ, ਉਹ ਕਈ ਵਾਰੀ ਇੱਕ ਬੰਦੇ ਦੀ ਥੋੜੀ ਜਿਹੀ ਗਲਤੀ ਅੱਧਾ ਅੱਧਾ ਘੰਟਾ ਟ੍ਰੈਫਿਕ ਦੀ ਵਿਵਸਥਾ ਨੂੰ ਖਰਾਬ ਕਰ ਦਿੰਦੀ ਹੈ। ਰੋਂਗ ਸਾਈਡ ਡਰਾਈਵ ਬਿਲਕੁਲ ਨਾ ਕਰੋ। ਇਹ ਜਿੱਥੇ ਤੁਹਾਡੇ ਆਪਣੇ ਵਾਸਤੇ ਖਤਰਨਾਕ ਹੈ, ਉੱਥੇ ਨਾਲ ਦੀ ਨਾਲ ਉਹ ਬਾਕੀ ਜਿਹੜੇ ਲੋਕ ਜਿਹੜੇ ਸਹੀ ਆ ਰਹੇ ਨੇ, ਉਹਨਾਂ ਦੀ ਜਾਨ ਵਾਸਤੇ ਵੀ ਬਹੁਤ ਖਤਰਨਾਕ ਹੈ। ਸੋ ਦੋਸਤੋ, ਅਸੀਂ ਜਗਰਾਉਂ ਪੁਲ ਨੂੰ ਸੈੱਟ ਕਰ ਰਹੇ ਹਾਂ। ਤੁਹਾਡੇ ਸਹਿਯੋਗ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਹੈ। ਤੁਸੀਂ ਲੁਧਿਆਣਾ ਸ਼ਹਿਰ ਨਿਵਾਸੀ ਅੱਗੇ ਵੱਧ ਕੇ ਸਾਡਾ ਸਹਿਯੋਗ ਕਰੋ ਤਾਂ ਕਿ ਇੱਕ ਇੱਕ ਪੁਆਇੰਟ ਫੜ ਕੇ ਅਸੀਂ ਜਿਹੜਾ ਸਾਰੇ ਲੁਧਿਆਣੇ ਦੀ ਟ੍ਰੈਫਿਕ ਵਿਵਸਥਾ ਨੂੰ ਪੂਰਾ ਕਰੀਏ ਅਤੇ ਮਾਨਯੋਗ ਕਮਿਸ਼ਨਰ ਪੁਲਿਸ ਸ੍ਰੀ ਸਵਪਨ ਸ਼ਰਮਾ ਜੀ ਨੇ ਜਿਹੜਾ ਇਹ ਬੀੜਾ ਚੁੱਕਿਆ ਹੈ, ਉਹ ਅਸੀਂ ਉਹਨੂੰ ਅਹ, ਚਾਰ ਚੰਨ ਲਾ ਕੇ ਲੁਧਿਆਣਾ ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਨੂੰ ਦੂਰ ਕਰੀਏ। Thank you very much. ਜੈ ਹਿੰਦ।